ਹਾਂ ਰਮਨ, ਕਿਵੇਂ ਆ? ਕਿਵੇਂ ਚੱਲਦੀ ਆ ਤੇਰੀ ਮੈਰਿਜ ਲਾਈਫ?
ਬਸ ਠੀਕ ਹੀ ਚੱਲ ਰਹੀ ਆ। ਤੇਰੇ ਭਾਜੀ ਤਾਂ ਮੇਰੀ ਬਿਲਕੁਲ ਗੱਲ ਨਹੀਂ ਸੁਣਦੇ, ਬਸ ਆਪਦੇ ਘਰਦਿਆਂ ਦੀ ਮੰਨਦੇ ਆ। ਯਾਰ, ਇੱਕ ਸੱਚਾ ਜੀਵਨ ਸਾਥੀ ਤਾਂ ਉਹੀ ਹੁੰਦਾ ਨਾ ਜੋ ਆਪਣੇ ਘਰ ਵਾਲੀ ਦੀ ਮੰਨੇ।
ਤੂੰ ਆਪਦੇ ਘਰ ਵਾਲੇ ਨੂੰ ਆਪਦੇ ਵੱਸ 'ਚ ਕਰ ਲਾ, ਹੋਰ ਕਿਸੇ ਦੀ ਪਰਵਾਹ ਨਾ ਕਰੀਂ। ਚੱਲ ਠੀਕ ਆ, ਮੈਂ ਤੈਨੂੰ ਬਾਅਦ 'ਚੋਂ ਕਰਦੀ ਆ।
ਹਾਂ ਬਈ, ਇਹਦੇ ਨਾਲ ਸਲਾਹਾਂ ਹੋਈ ਜਾਂਦੀਆਂ?
ਕੁਛ ਨਹੀਂ, ਰਮਨ ਦਾ ਫੋਨ ਆਇਆ ਸੀ, ਉਹਦੀ ਉਹਦੇ ਘਰ ਵਾਲੇ ਨਾਲ ਅਣਬਣ ਹੋ ਗਈ। ਘਰ ਵਾਲਾ ਕਹਿੰਦਾ ਮੈਂ ਮੰਮੀ ਡੈਡੀ ਨਾਲ ਰਹਿਣਾ ਤੇ ਆਪ ਕਹਿੰਦੀ ਆ ਮੈਂ ਅਲੱਗ ਰਹਿਣਾ।
ਅੱਛਾ, ਫਿਰ ਤੂੰ ਕੀ ਕਿਹਾ?
ਮੈਂ ਕੀ ਕਹਿਣਾ ਸੀ, ਮੈਂ ਤਾਂ ਉਹਨੂੰ ਇਹੀ ਕਿਹਾ ਵੀ ਤੂੰ ਆਪਦੇ ਘਰ ਵਾਲੇ ਨੂੰ ਆਪਣੇ ਵੱਲ ਕਰ ਲੈ। ਜੇ ਤਾਂ ਤੈਨੂੰ ਉਹ ਸੱਚਾ ਪਿਆਰ ਕਰਦਾ ਜਾਂ ਤੈਨੂੰ ਸਮਝਦਾ, ਫੇਰ ਤਾਂ ਉਹ ਤੇਰੀ ਗੱਲ ਮੰਨੂਗਾ ਤੇ ਅਲੱਗ ਹੋ ਜਾਊਗਾ। ਜੇ ਤੇਰੀ ਉਹ ਨਹੀਂ ਮੰਨਦਾ, ਫੇਰ ਉਹ ਤੇਰਾ ਸੱਚਾ ਜੀਵਨ ਸਾਥੀ ਨਹੀਂ ਹੈਗਾ ਤੇ ਨਾ ਤੈਨੂੰ ਪਿਆਰ ਕਰ।
ਸੀਰਤ, ਤੈਨੂੰ ਪਤਾ ਇੱਕ ਸੱਚਾ ਜੀਵਨ ਸਾਥੀ ਕੌਣ ਹੁੰਦਾ?
ਹਾਂਜੀ, ਜਿਹੜਾ ਆਪਣੇ ਪਾਰਟਨਰ ਦੀਆਂ ਡਿਮਾਂਡਾਂ ਪੂਰੀਆਂ ਕਰੇ, ਉਹਨੂੰ ਐਸ਼ ਕਰਾਵੇ, ਉਹਦੀ ਗੱਲ ਸਮਝੇ, ਉਹਨੂੰ ਸੁਣੇ, ਉਹ ਹੁੰਦਾ ਅਸਲ ਜੀਵਨ ਸਾਥੀ। ਹੁਣ ਇਹਦੇ ਵਰਗਾ ਜਿਹੜਾ ਆਪਦੇ ਘਰਦਿਆਂ ਮਗਰ ਹੀ ਲੱਗ ਗਿਆ, ਉਹ ਥੋੜੀ ਸੱਚਾ ਜੀਵਨ ਸਾਥੀ ਹੋਇਆ।
ਦੇਖ ਸੀਰਤ, ਤੂੰ ਨਾ ਆਪਦੀ ਸਹੇਲੀ ਨੂੰ ਬਹੁਤ ਗਲਤ ਸਲਾਹ ਦੇ ਰਹੀ ਹੈ। ਰਿਸ਼ਤੇ ਆਹ ਪੈਸਿਆਂ ਦੇ ਨਾਲ, ਡਿਮਾਂਡਾਂ ਪੂਰੀਆਂ ਕਰਨ ਨਾਲ ਜਾਂ ਐਸ਼ ਕਰਨ ਦੇ ਨਾਲ ਨਹੀਂ ਨਿਭਦੇ। ਰਿਸ਼ਤੇ ਤਾਂ ਪਿਆਰ, ਵਿਸ਼ਵਾਸ ਤੇ ਇੱਜ਼ਤ ਦੇ ਨਾਲ ਨਿਭਦੇ ਆ। ਜਿਹੜਾ ਇਨਸਾਨ ਤੁਹਾਡੇ ਨਾਲ ਜੁੜੇ ਹੋਏ ਹਰ ਰਿਸ਼ਤੇ ਦੀ ਕਦਰ ਕਰਦਾ ਨਾ, ਉਹਦਾ ਮਾਨ ਸਨਮਾਨ ਕਰਦਾ, ਅਸਲ ਵਿੱਚ ਸੱਚਾ ਜੀਵਨ ਸਾਥੀ ਉਹੀ ਹੁੰਦਾ। ਉਹ ਰਿਸ਼ਤਾ ਚਾਹੇ ਭੈਣ ਭਰਾ ਦਾ ਹੋਵੇ, ਚਾਹੇ ਮਾਂ ਪਿਓ ਦਾ ਹੋਵੇ। ਇੱਕ ਇਨਸਾਨ ਦਾ ਫਰਜ਼ ਹੁੰਦਾ ਕਿ ਜਿਹੜੇ ਉਹਦੇ ਨਾਲ ਰਿਸ਼ਤੇ ਜੁੜੇ ਆ ਨਾ, ਉਹਨਾਂ ਦੀ ਦਿਲ ਤੋਂ ਕਦਰ ਕਰੇ, ਨਾ ਕਿ ਉਹ ਆਪਣੇ ਤੋਂ ਦੂਰ ਕਰੇ। ਤੈਨੂੰ ਕੀ ਲੱਗਦਾ ਕਿ ਜਿਹੜਾ ਤੂੰ ਆਪਦੀ ਸਹੇਲੀ ਨੂੰ ਸਮਝਾਇਆ, ਉਹਦੇ ਨਾਲ ਸਾਰੇ ਰਿਸ਼ਤੇ ਠੀਕ ਹੋ ਜਾਣਗੇ? ਉਹਦੇ ਨਾਲ ਤਾਂ ਰਿਸ਼ਤੇ ਉਹਦੇ ਹੋਰ ਵਿਗੜਨਗੇ। ਜਿਹੜੀਆਂ ਗੱਲਾਂ ਦੀ ਚੰਗਿਆੜੀ ਤੂੰ ਆਪਦੀ ਸਹੇਲੀ ਦੇ ਘਰੇ ਸੁੱਟੀ ਆ ਨਾ, ਉਹਨੂੰ ਭਾਂਬੜ ਬਣਨ ਲੱਗਿਆਂ ਦੇਰ ਨਹੀਂ ਲੱਗਣੀ ਤੇ ਉਸ ਅੱਗ ਦੇ ਭਾਂਬੜ ਵਿੱਚ ਉਹ ਸਾਰੇ ਰਿਸ਼ਤੇ ਧੁਖਣਗੇ ਜਿਹੜੇ ਉਹਦੇ ਨਾਲ ਜੁੜੇ ਆ। ਸੀਰਤ, ਜੇ ਤੈਨੂੰ ਇਹੀ ਗੱਲ ਮੈਂ ਕਹਾਂ ਕਿ ਤੂੰ ਸਿਰਫ ਮੇਰੇ ਨਾਲ ਹੀ ਰਹਿਣਾ, ਆਪਦੇ ਮਾਂ ਪਿਓ ਨੂੰ ਬੁਲਾਉਣਾ ਛੱਡ ਦੇ, ਕੀ ਤੂੰ ਛੱਡ ਦੇਂਗੀ? ਤੈਨੂੰ ਪਤਾ ਇਹਨਾਂ ਗੱਲਾਂ ਕਰਕੇ ਤਾਂ ਅੱਜ ਕੱਲ੍ਹ ਨੂੰਹਾਂ ਧੀਆਂ ਨਹੀਂ ਬਣ ਪਾਉਂਦੀਆਂ। ਸੀਰਤ, ਜੇ ਇਹ ਗੱਲਾਂ ਖਤਮ ਹੋਣਗੀਆਂ ਨਾ, ਤਾਂ ਤਾਂ ਹੀ ਤਾਂ ਘਰਾਂ ਦੇ ਵਿੱਚ ਲੜਾਈਆਂ ਵੀ ਖਤਮ ਹੋਣਗੀਆਂ। ਨਿੱਕੀਆਂ ਮੋਟੀਆਂ ਲੜਾਈਆਂ ਤਾਂ ਹਰ ਘਰੇ ਹੁੰਦੀਆਂ ਹੀ ਰਹਿੰਦੀਆਂ। ਇਹਦਾ ਮਤਲਬ ਇਹ ਥੋੜ੍ਹੀ ਹੁੰਦਾ ਕਿ ਆਪਦਾ ਘਰ-ਬਾਰ ਛੱਡ ਕੇ ਚਲੇ ਜਾਓ। ਘਰ ਦੇ ਵਿੱਚੋਂ ਪੈਰ ਚੱਕਣ ਦਾ ਮਤਲਬ ਹੁੰਦਾ ਜਿਹੜੇ ਇਨਸਾਨ ਦੇ ਦਿਲ ਦੇ ਵਿੱਚ ਆਪਣੀ ਜਗ੍ਹਾ ਬਣਾਈ ਹੁੰਦੀ ਹੈ ਨਾ, ਉਹਦੇ ਵਿੱਚੋਂ ਪੈਰ ਚੱਕ ਲਿਆ। ਸੀਰਤ, ਤੂੰ ਵੀ ਸਮਝਦਾਰ ਆ, ਜੇ ਹੋ ਸਕਿਆ ਤਾਂ ਆਪਦੀ ਸਹੇਲੀ ਨੂੰ ਬੈਕ ਕਾਲ ਕਰ ਲਈ ਤੇ ਉਹਦਾ ਘਰ ਟੁੱਟਣ ਤੋਂ ਬਚਾ ਲਈ। ਮੇਰੇ ਵੀ ਡਿਊਟੀ ਦਾ ਟਾਈਮ ਹੋ ਰਿਹਾ ਤੇ ਮੈਂ ਚੱਲਦਾ।